ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ the growing Punjab TV. ਅੱਜ ਅਸੀਂ ਇੱਕ ਹੋਰ ਨਵੀਂ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਹਾਂ। ਮੇਰੀ ਮੁਲਾਕਾਤ ਸੁਖਜਿੰਦਰ ਮਹੇਸ਼ਰੀ ਜੀ ਤੋਂ। ਸੁਖਜਿੰਦਰ ਮਹੇਸ਼ਰੀ ਜੀ ਆਲ ਇੰਡੀਆ ਯੂਥ ਫੈਡਰੇਸ਼ਨ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੇ। ਅੱਜ ਅਸੀਂ ਇਹਨਾਂ ਦੇ ਨਾਲ ਪਾਣੀਆਂ ਦੇ ਮੁੱਦਿਆਂ ਤੇ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਹਰ ਵਾਰ ਪਾਣੀਆਂ ਦਾ ਮੁੱਦਾ ਭਖਿਆ ਰਹਿੰਦਾ ਹੈ। ਤੇ ਆਓ ਕਰਦੇ ਹਾਂ ਸੁਖਜਿੰਦਰ ਜੀ ਦਾ ਸਵਾਗਤ। ਸੁਖਜਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ।
ਸ਼ੁਕਰੀਆ ਜੀ।
ਅ, ਮੇਰਾ ਪਹਿਲਾ ਸਵਾਲ ਹੈਗਾ, ਪੰਜਾਬ ਦੇ ਪਾਣੀਆਂ ਦਾ ਜਿਹੜਾ ਮੁੱਦਾ ਉਹ ਹਮੇਸ਼ਾ ਭਖਿਆ ਰਹਿੰਦਾ ਹੈਗਾ। ਜੇ ਗੱਲ ਕੀਤੀ ਜਾਵੇ ਕਿ ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ, ਪੰਜਾਬ ਦਾ ਪਾਣੀ ਡੂੰਘਾ ਹੋ ਰਿਹਾ, ਇਹਦੇ ਬਾਰੇ ਕੀ ਵਿਚਾਰ ਨੇ?
ਅਸਲ ਜਿਹੜਾ ਆਪਾਂ ਕਹਿੰਦੇ ਵੀ ਪਾਣੀਆਂ ਦਾ ਮੁੱਦਾ ਹਮੇਸ਼ਾ ਭਖਿਆ ਰਹਿੰਦਾ ਹੈ, ਕਿਉਂਕਿ ਜਦੋਂ ਕਿਸੇ ਵੀ ਸਮੱਸਿਆ ਦਾ ਜਾਂ ਕੋਈ ਮੁਸ਼ਕਲ ਦਾ ਹੱਲ ਨਹੀਂ ਕੀਤਾ ਜਾਂਦਾ ਤੇ ਉਹ ਫਿਰ ਜਿਉਂ ਦੀ ਤਿਉਂ ਬਣੀ ਰਹਿੰਦੀ ਹੈ। ਪਾਣੀਆਂ ਦੇ ਮਸਲੇ ਤੇ ਵੀ ਜਿੰਨਾ ਸਾਡੇ ਰਾਜ ਪ੍ਰਬੰਧ ਨੂੰ ਕਰਨਾ ਚਾਹੀਦਾ ਸੀ, ਜਿੰਨੇ ਪ੍ਰਬੰਧ ਕਰਨੇ ਚਾਹੀਦੇ ਸੀ, ਸਰਕਾਰ ਦੇ ਦੁਰਪ੍ਰਬੰਧਾਂ ਕਰਕੇ ਆ ਇਹ ਜਿਹੜਾ ਮੁੱਦਾ ਜਿਉਂ ਦਾ ਤਿਉਂ ਬਣਿਆ ਹੋਇਆ ਹੈ।
ਮੇਰਾ ਦੂਸਰਾ ਕੁਐਸਚਨ ਆ, ਇੱਕ ਦੁਨੀਆ ਦੇ ਵਿੱਚ ਨਾ ਬੜੀ ਗੱਲ ਫੈਲਾਈ ਜਾ ਰਹੀ ਕਿ ਪੰਜਾਬ ਦਾ ਪਾਣੀ ਆ ਜਿਹੜਾ ਉਹ ਛੇਤੀ ਖਤਮ ਹੋ ਜਾਊਗਾ, ਆਉਣ ਵਾਲੇ ਸਾਲਾਂ ਦੇ ਵਿੱਚ ਸਾਨੂੰ ਪਾਣੀ ਨਹੀਂ ਲੱਭਣਾ ਜਾਂ ਪਾਣੀ ਬਹੁਤ ਡੂੰਘੇ ਚੱਲ ਗਏ ਆ। ਕੀ ਇਹ ਨੌਬਤ ਆਪਾਂ ਨੂੰ ਸੱਚੀ ਆ ਸਕਦੀ ਹੈ?
ਕੋਈ ਵੀ ਚੀਜ਼ ਆ, ਮੰਨ ਲਓ ਜਦੋਂ ਸਾਡੇ ਅੱਜ ਕੱਲ੍ਹ ਇੱਕ ਨਾ ਇਹ ਰਵਾਇਤ ਬਣ ਗਈ ਹੈ, ਚਾਹੇ ਸਾਡੀਆਂ ਪੋਲੀਟੀਕਲ ਪਾਰਟੀਆਂ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਹੋਣ, ਚਾਹੇ ਜਿਹੜੇ ਕੋਈ ਆਪਣੇ ਆਪ ਨੂੰ ਸਮਾਜ ਦੇ ਹਿਤੈਸ਼ੀ ਕਹਾਉਣ ਵਾਲੇ ਲੋਕ ਆ, ਨੈਗੇਟਿਵਿਟੀ ਦਾ ਜਿਹੜਾ ਕੋਈ ਨਾ ਪੱਖੀ ਪ੍ਰਾਪੇਗੰਡਾ ਨਾ ਇੰਨਾ ਜ਼ੋਰ ਸ਼ੋਰ ਨਾਲ ਕਰਦੇ ਆ। ਸਾਡੇ ਸਮਾਜ ਨੂੰ ਬਚਾਇਆ ਕਿਵੇਂ ਜਾਣਾ, ਸਾਡੀ ਜਵਾਨੀ ਨੂੰ, ਸਾਡੇ ਪੰਜਾਬ ਨੂੰ, ਪਾਣੀ ਨੂੰ ਬਚਾਇਆ ਕਿਵੇਂ ਜਾਣਾ, ਇਹਦੇ ਤੇ ਕੋਈ ਵਿਚਾਰ ਚਰਚਾ ਨਹੀਂ ਹੁੰਦੀ। ਕੋਈ ਵੀ ਚੀਜ਼ ਆ, ਮੰਨ ਲਓ ਅੱਜ ਜਿੰਨੀ ਡਿਬੇਟ ਚੱਲ ਰਹੀ ਹੈ, ਜਿੰਨੇ ਚੈਨਲ ਇਹ ਚਰਚਾ ਕਰ ਰਹੇ ਆ ਵੀ ਇਹ ਚੀਜ਼ ਖਤਮ ਹੋਣੀ ਚਾਹੀਦੀ ਹੈ, ਇਹ ਚੀਜ਼ ਤੇ ਚਰਚਾ ਕਿਉਂ ਨਹੀਂ ਹੁੰਦੀ ਕਿ ਇਹ ਚੀਜ਼ ਬਚਾਈ ਕਿਵੇਂ ਜਾ ਸਕਦੀ ਹੈ?
ਤੁਸੀਂ ਇੱਕ satluj ਦਰਿਆ ਤੇ ਯਾਤਰਾ ਕੀਤੀ ਸੀਗੀ, ਉਹ ਕੀ ਯਾਤਰਾ ਸੀ? ਉਹਦੇ ਵਿੱਚ ਤੁਸੀਂ ਕੀ ਮਤਲਬ ਸਿੱਟਾ ਕੱਢਿਆ? ਉਹ ਯਾਤਰਾ ਦੇ ਵਿੱਚ ਤੁਹਾਨੂੰ ਕਿੱਦਾਂ ਦੀਆਂ ਮਤਲਬ ਪੋਜ਼ੀਟਿਵਿਟੀ ਦਿਸੀਆਂ, ਕਿੱਦਾਂ ਦੀਆਂ ਨੈਗੇਟਿਵਿਟੀ ਦਿਸੀ?
ਜਿਹੜੀ ਅਸੀਂ satluj ਦੀ ਯਾਤਰਾ ਕੀਤੀ ਸੀ, ਉਹਦਾ ਮੇਨ ਮਕਸਦ ਇਹ ਸੀਗਾ, ਜਿਵੇਂ ਅੱਜ ਕੱਲ੍ਹ ਆਪਾਂ ਜਿਵੇਂ ਤੁਸੀਂ ਪਹਿਲਾਂ ਕੁਐਸਚਨ ਕੀਤਾ ਨਾ ਕਿ ਪਾਣੀਆਂ ਦਾ ਬਹੁਤ ਮਸਲਾ ਪੂਰਾ ਇਹ ਚਰਚਾ ਦੇ ਵਿੱਚ ਆ ਜਾਂ ਕਿ ਪਾਣੀ ਖਤਮ ਹੋ ਜਾਏਗਾ। ਅਸੀਂ ਇਹ ਦੇਖਣਾ ਚਾਹੁੰਦੇ ਸੀਗੇ ਵੀ ਜਿਹੜਾ ਕੋਈ ਸਰਕਾਰੀ ਪੱਧਰ ਤੇ ਜਾਂ ਮੀਡੀਆ ਦੇ ਵਿੱਚ ਇੰਨਾ ਰੌਲਾ ਪੈ ਰਿਹਾ, ਕੀ ਵਾਕਈ ਏਡੀ ਕੋਈ ਸਮੱਸਿਆ ਹੈ? ਜਦੋਂ ਅਸੀਂ ਇਹ satluj ਦੀ ਯਾਤਰਾ ਕੀਤੀ ਹੈ ਤੇ ਯਾਤਰਾ ਦੌਰਾਨ ਮੰਨ ਲਓ ਜਿਹੜਾ ਪੰਜਾਬ 'ਚ satluj ਦਾ ਵਹਿਣ ਆ, ਉਹ ਪੂਰੇ ਦਾ ਪੂਰਾ ਅਸੀਂ ਜਦੋਂ ਇੱਕੀ ਦਿਨ ਯਾਤਰਾ ਕੀਤੀ, ਉਹ ਯਾਤਰਾ ਤੋਂ ਬਾਅਦ ਅਸੀਂ ਇਹ ਕਹਿ ਸਕਦੇ ਹਾਂ ਕਿ ਪਾਣੀ ਨੂੰ ਜੇ ਸੰਭਾਲਿਆ ਜਾਵੇ, ਸਾਡੇ ਪਾਣੀ ਦੀ ਕੋਈ ਸਮੱਸਿਆ ਨਹੀਂ। ਸਾਡੀ ਯਾਤਰਾ ਦਾ ਮਕਸਦ ਇਹ ਸੀਗਾ ਕਿ ਜਿੰਨਾ ਅੱਜ ਲੋਕ ਜਾਂ ਜਿਹੜੀਆਂ ਕੋਈ ਸੰਸਥਾਵਾਂ ਕਹਿ ਰਹੀਆਂ ਕਿ ਪਾਣੀ ਦਾ ਐਡਾ ਵੱਡਾ ਸੰਕਟ ਹੈ, ਕੀ ਵਾਕਈ ਓਡਾ ਵੱਡਾ ਸੰਕਟ ਹੈ?
ਜੇ ਤੁਸੀਂ satluj ਦੇ ਪੂਰੇ ਦੇ ਪੂਰੇ ਵਹਿਣ ਦੀ ਤੁਸੀਂ ਯਾਤਰਾ ਕਰੋ, ਇਹਨੂੰ ਪੂਰੇ ਦਾ ਪੂਰਾ ਜਾਣੋ, satluj ਦਰਿਆ ਬਾਰੇ ਤੁਸੀਂ ਜੇ ਜਾਣ ਲਓਗੇ ਤੇ ਇਸ ਗੱਲੋਂ ਬੇਫਿਕਰ ਹੋ ਜਾਓਗੇ ਕਿ ਸਾਡੇ ਜੇ ਦਰਿਆ ਨੂੰ ਸੰਭਾਲਿਆ ਜਾਵੇ ਤੇ ਪਾਣੀ ਦਾ ਕੋਈ ਫਿਕਰ ਕਰਨ ਦੀ ਲੋੜ ਨਹੀਂ ਗੀ। ਸਾਡੀ ਯਾਤਰਾ ਦਾ ਵੀ ਮਕਸਦ ਇਹ ਸੀਗੀਆਂ। ਹੋਰ ਯਾਤਰਾ ਦੇ ਦੌਰਾਨ satluj ਬਾਰੇ ਮੰਨ ਲਓ ਇੰਨਾ ਕੁਛ ਆ ਕਿ ਉਹ ਨਾ ਤਾਂ ਕੋਈ ਇੰਟਰਵਿਊ ਦੇ ਵਿੱਚ ਹੀ ਉਹ ਬਿਆਨ ਕੀਤਾ ਜਾ ਸਕਦਾ ਇੱਕ ਦੋਹਾਂ ਦੇ ਵਿੱਚ। ਇਹਦੇ ਤੇ ਇਕੱਲੇ satluj ਬਾਰੇ ਹੀ ਕਿਤਾਬ ਲਿਖੀ ਜਾ ਸਕਦੀ। ਆਮ ਕਰਕੇ ਜਦੋਂ ਆਪਾਂ satluj ਦੇ ਪਾਣੀ ਦੀ ਗੱਲ ਕਰਦੇ ਹਾਂ ਤੇ ਆਪਾਂ ਇਹ ਕਹਿੰਦੇ ਕਿ satluj ਦਾ ਪਾਣੀ ਆ ਸਾਡੇ ਖੇਤਾਂ ਤੱਕ ਆਉਂਦਾ। satluj ਦਾ ਇਕੱਲਾ ਪਾਣੀ ਨਹੀਂ, satluj ਸਾਡੀ ਪੰਜਾਬ ਦੀ ਆਰਥਿਕਤਾ ਲਈ ਕੀ ਉਹਦਾ ਫਾਇਦਾ ਹੋ ਸਕਦਾ, ਸਾਡੇ ਪਾਣੀ ਦਾ ਪੱਧਰ ਆ satluj ਕਿਵੇਂ ਉੱਚਾ ਕਰ ਸਕਦਾ, ਸਾਡੇ ਜਿਹੜਾ ਟੂਰਿਜ਼ਮ ਦਾ ਹੈਗਾ ਐਡਾ ਵੱਡਾ ਇਕੱਲਾ satluj ਕਿਵੇਂ ਹੱਬ ਬਣ ਸਕਦਾ, ਸਾਡੇ ਜਿਹੜੀ ਇੰਡਸਟਰੀ ਆ, ਆਮ ਕਰਕੇ ਆਪਾਂ ਸ਼ਹਿਰਾਂ 'ਚ ਜਾਂ ਦੂਜੇ ਥਾਵਾਂ 'ਤੇ ਗੱਲ ਕਰਦੇ ਵੀ ਇੱਥੇ ਇੰਡਸਟਰੀ ਲੱਗਣੀ ਚਾਹੀਦੀ ਆ ਤੇ ਉਸ ਇੰਡਸਟਰੀ ਦਾ ਅਸੀਂ ਕਹਿੰਦੇ ਵੀ ਨੁਕਸਾਨ ਵੀ ਹੁੰਦਾ। ਜੇ satluj 'ਤੇ ਇੰਡਸਟਰੀ ਲਾਈ ਜਾਵੇ ਤੇ ਇੱਕ ਕਿਸਮ ਦੀ ਉੱਥੇ ਇੰਡਸਟਰੀ ਲੱਗ ਸਕਦੀ ਹੈ, ਕਿੰਨੇ ਵੱਡੇ ਪੱਧਰ 'ਤੇ satluj ਆ ਰੁਜ਼ਗਾਰ ਪੈਦਾ ਕਰ ਸਕਦਾ। satluj ਆਪਣੇ ਆਪ 'ਚ ਜੇ ਇਹਨੂੰ ਜਾਣਿਆ ਜਾਵੇ ਤੇ ਪੰਜਾਬ ਦੇ ਲਈ ਬਹੁਤ ਵੱਡਾ ਵਰਦਾਨ ਆ। ਸਾਡੀ ਯਾਤਰਾ ਦਾ ਇਹ ਮਕਸਦ ਸੀਗਾ।
ਜ਼ਿੰਮੇਵਾਰ ਕਿਸ ਚੀਜ਼ ਨੂੰ ਸਮਝਦੇ ਵੀ ਇਹ ਜਿਹੜੀ ਪਾਣੀ ਦੀ ਸਮੱਸਿਆ ਬਾਰੇ ਹੁਣ ਇੰਨਾ ਰੌਲਾ ਪੈ ਰਿਹਾ, ਉਹਦਾ ਜ਼ਿੰਮੇਵਾਰ ਕੌਣ ਆ? ਪਾਣੀ ਕਿਵੇਂ ਬਚ ਸਕਦਾ? ਸਮਾਜ ਦੀਆਂ ਇਸ ਪ੍ਰਤੀ ਕੀ ਜ਼ਿੰਮੇਵਾਰੀਆਂ ਹੋਣੀਆਂ ਚਾਹੀਦੀਆਂ?
ਅਸਲ 'ਚ ਜਿੰਨੇ ਅੱਜ ਕੋਈ ਪਾਣੀ 'ਤੇ ਚਰਚਾ ਕਰਨ ਵਾਲੇ ਆ, ਸਿਰਫ ਆਪੋ ਆਪਣਾ ਤੋਰੀ ਫੁਲਕਾ ਚਲਾਉਣ ਵਾਲੇ ਆ। ਮੰਨ ਲਓ ਪਾਣੀ ਬਚਾਉਣ ਦਾ ਕਿਸੇ ਦਾ ਕੋਈ ਉਹ ਵੱਡੇ ਤੌਰ 'ਤੇ ਇਮਾਨਦਾਰੀ ਨਾਲ ਮਨਸ਼ਾ ਨਹੀਂ ਗੀ, ਜ਼ਿਆਦਾਤਰ ਸਿਰਫ ਇਹਦੇ 'ਤੇ ਸਿਆਸਤ ਕਰਨ ਵਾਲੇ ਲੋਕ ਆ।
ਜੀ ਜੀ
ਜੇ ਪਾਣੀ ਨੂੰ ਬਚਾਉਣ ਦੀ ਗੱਲ ਕਰਨੀ ਹੋਵੇ ਜਾਂ ਕਿਸੇ ਨੂੰ ਚਿੰਤਾ ਹੋਵੇ ਪਾਣੀ ਡੂੰਘੇ ਹੋ ਰਹੇ ਆ, ਤੇ ਫਿਰ ਚਰਚਾ ਇਸ 'ਤੇ ਕੇਂਦਰਿਤ ਹੋਣੀ ਚਾਹੀਦੀ ਆ ਕਿ ਪਾਣੀ ਉੱਪਰ ਕਿਵੇਂ ਆ ਸਕਦਾ। ਇਹ 'ਤੇ ਕੋਈ ਚਰਚਾ ਹੀ ਨਹੀਂ ਕਰਦਾ ਕਿ ਪਾਣੀ ਸੰਭਾਲਿਆ ਕਿਵੇਂ ਜਾਣਾ ਚਾਹੀਦਾ। ਫਿਰ ਇਹਦੇ 'ਤੇ ਇਹ ਜਿਹੜੀ ਚਰਚਾ ਹੋਣੀ ਚਾਹੀਦੀ ਹੈ। ਪਾਣੀ ਨੂੰ ਜੇ ਸੰਭਾਲਣ ਦੀ ਗੱਲ ਕਰਦੇ ਹਾਂ, ਸਾਡੇ ਪੰਜਾਬ ਦੇ ਵਿੱਚ ਜੇ ਮੰਨ ਲਓ ਇਕੱਲੇ ਨਰੇਗਾ ਵਰਕਰਾਂ ਦੀ ਗੱਲ ਕਰਨੀ ਹੋਵੇ ਨਾ, ਤੇ ਗਿਆਰਾਂ ਲੱਖ ਆ ਜਿਹੜੇ ਨਰੇਗਾ ਕਾਮੇ ਆ, ਜਿਹੜੇ ਉਹ ਐਕਟਿਵ ਕਾਮੇ ਆ, ਜਿਹੜੇ ਮੰਨ ਲਓ ਕੰਮ 'ਤੇ ਜਾਂਦੇ ਆ।
ਜੀ
ਜੇ ਗਿਆਰਾਂ ਲੱਖ ਕਾਮੇ ਹੀ ਅਸੀਂ ਇੱਕ ਸਾਲ ਲਈ ਅਸੀਂ ਪੂਰੇ ਪੰਜਾਬ 'ਚ ਪਾਣੀ ਨੂੰ ਸੰਭਾਲਣ 'ਤੇ ਲਾ ਦਈਏ, ਟੋਏ ਪੱਟਣ 'ਤੇ, ਸਿਰਫ ਸੱਤਰ ਦਿਨ, ਸੌ ਦਿਨ ਕੰਮ ਹੁੰਦਾ, ਸੌ 'ਚੋਂ ਸੱਤਰ ਦਿਨ ਜੇ ਇਸ ਕੰਮ 'ਤੇ ਲਾ ਦਈਏ ਤੇ ਲਗਭਗ ਤਿੰਨ ਅਰਬ ਜਿਹੜਾ ਘਣ ਫੁੱਟ ਆ ਜਿਹੜਾ ਪਾਣੀ ਹੈ ਅਸੀਂ ਪੂਰੇ ਪੰਜਾਬ ਦੇ ਵਿੱਚ ਜਮ੍ਹਾਂ ਕਰ ਸਕਦੇ ਹਾਂ। ਉਹਨਾਂ ਤੋਂ ਸੇਮ ਨਾਲੇ ਡੂੰਘੇ ਕਰਵਾਏ ਜਾ ਸਕਦੇ, ਉਹਨਾਂ ਤੋਂ ਤਲਾਅ ਪਟਵਾਏ ਜਾ ਸਕਦੇ ਆ, ਉਹਨਾਂ ਤੋਂ ਦਰਿਆ 'ਤੇ ਕੰਮ ਕਰਵਾਇਆ ਜਾ ਸਕਦਾ। ਪਰ ਇਹ ਪਾਲਿਸੀ ਬਣਾਉਣੀ ਕਿਹਨੇ? ਪਾਲਿਸੀ ਬਣਾਉਣੀ ਗੌਰਮੈਂਟ ਨੇ। ਗੌਰਮੈਂਟ ਦਾ ਸਿਰਫ ਇਹ ਹੁੰਦਾ, ਕਿਉਂਕਿ ਇਹਦੇ ਨਾਲ ਬਹੁਤ ਵੱਡੇ ਕਾਰੋਬਾਰ ਜੁੜੇ ਹੋਏ ਆ।
ਜੀ।
ਜਦੋਂ ਆਪਾਂ ਕਹਿੰਦੇ ਨਾ ਪਾਣੀ ਦੀ ਥੁੜੋਂ ਪਾਣੀ ਡੂੰਘੇ ਜਾ ਰਹੇ ਆ, ਜੇ ਪਾਣੀ ਡੂੰਘੇ ਜਾ ਰਹੇ ਆ, ਜਿਹਨੇ ਬੋਰ ਕਰਾਉਣਾ ਤੇ ਉਹਨੇ ਉਹਦਾ ਖਰਚਾ ਹੁੰਦਾ, ਲੱਖਾਂ ਦੇ ਵਿੱਚ ਖਰਚਾ ਹੁੰਦਾ। ਹੁਣ ਜਿਹੜੇ ਸਮਾਨ 'ਤੇ ਖਰਚਾ ਹੁੰਦਾ ਕਿਸੇ ਦਾ ਉਹ ਬਿਜ਼ਨਸ ਆ, ਜੇ ਪਾਣੀ ਖਰਾਬ ਹੋਣ ਦੀ ਗੱਲ ਆਉਂਦੀ, ਪਾਣੀ ਦੂਸ਼ਿਤ ਹੋਣ ਦੀ ਗੱਲ ਕਰਦੀ ਹੈ, ਜਿਨ੍ਹਾਂ ਦਾ ਬਿਜ਼ਨਸ ਹੀ ਪਾਣੀ ਦੂਸ਼ਿਤ ਹੋਣ ਕਰਕੇ ਆ। ਸੋ ਇਹਦੇ ਪਿੱਛੇ ਬਹੁਤ ਵੱਡੀ ਸਿਆਸਤ ਆ। ਮੰਨ ਲਓ ਚਾਹੇ ਪਾਣੀ ਡੂੰਘੇ ਜਾਣ ਦੀ ਗੱਲ ਆ, ਚਾਹੇ ਪਾਣੀ ਜਿਹੜੇ ਪਲੀਤ ਹੋਣ ਦੀ ਗੱਲ ਆ, ਪਾਣੀ ਪਲੀਤ ਹੋਣੋਂ ਕਿਵੇਂ ਬਚਾਉਣੇ ਆ ਜਾਂ ਇਹ ਪਾਣੀ ਉੱਪਰ ਕਿਵੇਂ ਆ ਸਕਦਾ, ਇਹ ਸਿਆਸਤ ਨੇ ਠੀਕ ਕਰਨਾ।
ਜੀ। ਸਿਆਸਤ ਤੋਂ ਇੱਕ ਸਵਾਲ ਹੋਰ ਪੈਦਾ ਹੁੰਦਾ ਹੈ। ਹੁਣ ਤੱਕ ਦੇਖਿਆ ਜਾਵੇ ਤਾਂ ਰਾਜਨੀਤੀ ਇੱਕ ਐਸ ਵਾਈ ਐਲ ਦੇ ਮੁੱਦੇ ਤੇ ਬਹੁਤ ਘੁੰਮਦੀ ਆ ਰਹੀ ਸੀ। ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਐਸ ਵਾਈ ਐਲ ਇੱਕ ਬੜਾ ਮੁੱਦਾ ਬਣਿਆ ਰਿਹਾ। ਉਹਦਾ ਹੱਲ ਕੀ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਉਹ ਸਿਆਸਤ ਦਾ ਹੀ ਮੁੱਦਾ ਇੱਕ ਬਸ ਸਿਆਸਤ ਸਮੇਂ ਭਖਦਾ?
ਵੈਸੇ ਜਦੋਂ ਦਾ ਐਸ ਵਾਈ ਐਲ ਤੇ ਗੱਲ ਹੁੰਦੀ ਹੈ, ਸਿਰਫ ਜ਼ਿਆਦਾ ਕੇਂਦਰ ਤੇ ਇਹ 'ਤੇ ਹੁੰਦਾ ਪਾਣੀ ਦੇਣਾ ਚਾਹੇ ਨਹੀਂ ਦੇਣਾ। ਹਰ ਸਾਲ ਦਰਿਆ 'ਚ ਆਪਾਂ ਕਿੰਨੇ ਵੀ ਹੜ੍ਹ ਆਉਂਦੇ ਆ, ਹਰ ਸਾਲ ਸਾਡੇ ਜਿਹੜੇ ਸਮਾਜ ਸੇਵੀ ਆ, ਉਹ ਜਿਨ੍ਹਾਂ ਦੀ ਕੋਈ ਫਸਲ ਡੁੱਬ ਗਈ, ਘਰ ਡੁੱਬ ਗਏ, ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਉੱਥੇ ਸੇਵਾ ਲੈ ਕੇ ਜਾਂਦੇ ਆ।
ਜੀ
ਕਦੇ ਅਸੀਂ ਇਹ ਸੋਚਿਆ ਵੀ ਜਿਹੜਾ ਇਹ satluj ਦਾ ਪਾਣੀ ਆਪਾਂ ਕਹਿੰਦੇ ਵੀ ਇਹ ਇੰਨੀ ਜ਼ਿਆਦਾ ਤਬਾਹੀ ਕਰ ਦਿੰਦਾ, ਵੀ ਇਹਨੂੰ ਸੰਭਾਲਿਆ ਵੀ ਜਾਣਾ ਚਾਹੀਦਾ?
ਜੀ
ਪੰਜਾਬ ਦੇ ਜਿਹੜੇ ਖਾਸ ਕਰਕੇ ਕਹਿੰਦੇ ਵੀ ਅਸੀਂ ਪਾਣੀਆਂ ਦੇ ਰਾਖੇ ਆ ਜਾਂ ਪਾਣੀ ਤੇ ਰੌਲਾ ਪਾਉਣ ਵਾਲੇ ਆ, ਦੱਸੋ ਇਹੋ ਜਿਹੇ ਕਿੰਨੇ ਕੁ ਲੋਕ ਆ ਜਿਨ੍ਹਾਂ ਨੇ ਕਿਹਾ ਹੋਵੇ ਵੀ ਜਿਹੜਾ ਹੜ੍ਹਾਂ ਦੌਰਾਨ ਸਾਡੇ ਦਰਿਆ 'ਚ ਪਾਣੀ ਆਉਂਦਾ ਇਹ ਸੰਭਾਲਿਆ ਜਾਣਾ ਚਾਹੀਦਾ? ਅਸੀਂ ਲਗਭਗ ਪਿਛ ਦੋ ਹਜ਼ਾਰ ਤਿੰਨ ਦੇ ਵਿੱਚ ਰੁਜ਼ਗਾਰ ਪ੍ਰਾਪਤੀ ਮੁਹਿੰਮ ਵੱਲੋਂ, ਸਰਬ ਭਾਰਤ ਨੌਜਵਾਨ ਸਭਾ ਵੱਲੋਂ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਮਤਾ ਕਰਕੇ ਕਿਹਾ ਸੀ ਵੀ ਇਹ ਜਿਹੜਾ ਦਰਿਆਵਾਂ ਦਾ ਪਾਣੀ ਆ ਇਹ ਸੰਭਾਲਿਆ ਜਾਣਾ ਚਾਹੀਦਾ। ਅੱਜ ਜਿੰਨੀ ਪੋਲੀਟਿਕਸ ਆ, ਦਰਿਆਵਾਂ ਦੇ ਪਾਣੀ ਜਿਹੜਾ ਅੱਜ ਵਹਿਣ ਆ ਉਹਦੇ ਚੋਂ ਨਹੀਂ ਦੇਣਾ ਕਿਸੇ ਨੂੰ, ਪਰ ਜਿਹੜਾ ਹੜ੍ਹਾਂ ਦਾ ਪਾਣੀ ਆ ਇਹਨੂੰ ਸੰਭਾਲਣਾ ਕਿਵੇਂ ਆ, ਇਹਦੇ ਤੇ ਕੋਈ ਕੇਂਦਰਿਤ ਨਹੀਂ ਕਰਦਾ। ਜਿਵੇਂ ਹੁਣ ਐਸ ਵਾਈ ਐਲ ਦਾ ਮਸਲਾ, ਉਹ ਉਹ ਸਿਰਫ ਇਹਦੇ ਤੇ ਆ, ਸਿਆਸਤ ਆ, ਕੋਈ ਕਿਸੇ ਨੂੰ ਵੋਟਾਂ ਹਰਿਆਣੇ 'ਚ ਸਰਕਾਰ ਬਣਾਉਣੀ ਚਾਹੁੰਦਾ, ਕੋਈ ਪੰਜਾਬ 'ਚ ਬਣਾਉਣੀ ਚਾਹੁੰਦਾ।
ਜੀ
ਅਸੀਂ ਇਹ ਕਹਿੰਦੇ ਆ ਕਿ ਐਸ ਵਾਈ ਐਲ ਬੇਸ਼ੱਕ ਜਿਹੜੇ ਸਿਆਸਤਦਾਨਾਂ ਦੂਜਾ ਇਹਦੇ ਤੇ ਆ ਰੌਲਾ ਪਾਉਣ ਵਾਲੇ ਛੱਡ ਦੇਣ, ਜਿਹੜਾ satluj ਦਾ ਵਹਿਣ ਆ ਸਾਡੇ ਪੰਜਾਬ ਦੇ ਵਿੱਚ ਐਸ ਵਾਈ ਐਲ ਦੀ ਬਜਾਏ ਜੇ ਐਸ ਵੀ ਐਲ ਅਸੀਂ ਕਹਿੰਦੇ ਵੀ ਸੌ ਸਾਡੇ ਪੰਜਾਬ ਦੇ ਵਿੱਚ ਬਣ ਜਾਣ।
ਜੀ।
ਇਹ ਵੀ ਜਿਹੜਾ ਗੰਗਾ ਦਰਿਆ ਹੈ ਦੇਸ਼ ਦੇ ਵਿੱਚ ਆ, ਜੇ ਉੱਥੇ ਕਹਿ ਲਓ ਜੀ ਵੀ ਜੀ ਵੀ ਐਲ ਬਣ ਜਾਣ, ਇੱਕ ਹਜ਼ਾਰ ਜੀ ਵੀ ਐਲ ਬਣ ਜਾਣ।
ਇੱਕ ਮਿੰਟ ਵਾਸਤੇ ਮੈਂ ਤੁਹਾਨੂੰ ਇੱਥੇ ਟੋਕਣਾ ਚਾਹੂੰਗਾ। ਤੁਸੀਂ ਹੁਣੇ ਗੱਲ ਕੀਤੀ ਹੈ ਐਸ ਵੀ ਐਲ ਤੇ ਜੇ ਵੀ ਐਲ ਦੇ ਬਾਰੇ, ਇਹ ਖੋਲ੍ਹ ਕੇ ਦੱਸਿਓ ਸਾਡੇ ਦਰਸ਼ਕਾਂ ਨੂੰ ਕਿ ਐਸ ਵੀ ਐਲ ਤੇ ਜੇ ਵੀ ਐਲ ਇਹ ਹੈ ਕੀ ਹੈ?
ਜਿਵੇਂ ਤੁਹਾਡਾ ਕੁਐਸਚਨ ਸੀਗਾ ਜਿਹੜੀ ਐਸ ਵਾਈ ਐਲ ਦਾ ਰੌਲਾ ਪੈ ਰਿਹਾ, ਉਹ ਐਸ ਵਾਈ ਐਲ ਆ ਵੀ ਜਿਹੜਾ satluj ਦਾ ਪਾਣੀ ਆ ਉਹ ਜਮਨਾ ਦੇ ਨਾਲ ਲਿੰਕ ਕਰਨਾ ਤੇ ਇਸ ਕਰਕੇ ਹਰਿਆਣਾ ਉਹ ਬਚ ਸਕਦਾ।
ਜੀ ਜੀ
ਦੇਸ਼ ਦੇ ਜਿੰਨੇ ਦਰਿਆ ਹੈ, ਮੰਨ ਲਓ ਇਸ ਜਿਹੜਾ ਜਿਵੇਂ ਖਾਸ ਕਰਕੇ ਸਾਡੇ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਪੰਜਾਬ ਦੀ ਸਿਆਸਤ ਐਸ ਵਾਈ ਐਲ ਤੇ ਨਹੀਂ ਐਸ ਵੀ ਐਲ ਤੇ ਕੇਂਦਰਿਤ ਹੋਣੀ ਚਾਹੀਦੀ ਹੈ।
ਜੀ ਜੀ
ਜਿਵੇਂ ਉਹ satluj ਤੇ ਜਮਨਾ ਨੂੰ ਲਿੰਕ ਕਰਨ ਦੀ ਗੱਲ ਕਰਦੇ ਆ, ਪਰ ਪਾਣੀ ਓਨੇ ਦਾ ਓਨਾ ਹੀ ਆ ਦਰਿਆ ਦੇ ਵਿੱਚ।
ਜੀ।
ਜੇ ਅਸੀਂ ਕਹਿੰਦੇ ਆ ਵੀ satluj ਆ ਇਹ ਵਿਲੇਜ, ਵੀ ਦਾ ਮਤਲਬ ਵਿਲੇਜ ਲਿੰਕ, ਜੇ ਸਾਡੇ satluj ਦਾ ਪਿੰਡਾਂ ਦੇ ਨਾਲ ਲਿੰਕ ਹੋ ਜੇ, ਜਿਵੇਂ ਮੰਨ ਲਓ ਦਰਿਆ ਦੇ ਵਿੱਚ ਉਦਾਹਰਨ ਦੇ ਤੌਰ ਤੇ ਕਹਿਣਾ ਹੋਵੇ, ਖਾਸ ਕਰਕੇ ਇਸ ਸੀਜ਼ਨ ਦੇ ਵਿੱਚ ਵੀ ਜਦੋਂ ਦਰਿਆ 'ਚ ਹੜ੍ਹਾਂ ਦਾ ਪਾਣੀ ਆਊਗਾ, ਤੁਸੀਂ ਦੇਖੋਗੇ ਦਰਿਆ ਦੇ ਬੰਨ੍ਹ ਤੇ ਖੜ੍ਹ ਕੇ ਕਿ ਇੱਕ ਤਾਂ ਸਾਈਡ ਇਹ ਆ, ਦਰਿਆ ਪੂਰਾ ਉਛਲ ਰਿਹਾ, ਉੱਥੋਂ ਲੱਗੇਗਾ ਕਿ ਬੰਨ ਟੁੱਟ ਰਿਹਾ, ਉਹਦੇ ਨਾਲ ਹੀ ਇੱਧਰ ਕਿਸੇ ਦੀ ਜ਼ਮੀਨ ਆ, ਤੁਸੀਂ ਦੇਖੋਗੇ ਕਿ ਉੱਥੇ ਮੋਟਰ ਚੱਲ ਰਹੀ ਹੈ, ਦਰਿਆ ਦਾ ਪਾਣੀ ਉਛਲ ਰਿਹਾ, ਨਾਲ ਦੀ ਨਾਲ ਅਸੀਂ ਧਰਤੀ ਚੋਂ ਪਾਣੀ ਕੱਢ ਰਹੇ ਹਾਂ, ਕਿਉਂਕਿ ਸਾਡੇ ਸਰਕਾਰ ਦੇ ਦੁਰਪ੍ਰਬੰਧ ਆ, ਜਿਹੜੇ ਪਾਣੀਆਂ ਦੇ ਰੌਲਾ ਪਾਉਣ ਵਾਲੇ ਉਹ ਇਹਦੀ ਥੁੜੋਂ ਤੇ ਸਿਆਸਤ ਕਰਦੇ ਆ।
satluj. ਜੀ ਜੀ। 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 ਜੀ।
ਪਾਣੀ ਦੀ ਥੁੜੋਂ ਹੋ ਗਈ, ਪਾਣੀ ਘਟ ਗਿਆ, ਪਾਣੀ ਦੀ ਜਿਹੜੀ ਬਹੁਤਾਤ ਆ ਉਹਨੂੰ ਸੰਭਾਲਣ ਦੀ ਨਹੀਂ। ਸੋ ਇਹ ਜਿਹੜਾ ਮਾਡਲ ਆ ਨਾ ਇੱਕ ਐਸ ਵੀ ਐਲ ਦਾ, ਵੀ ਜਿਹੜਾ satluj ਦਾ ਪਾਣੀ ਆ, ਜਿਹੜਾ ਬਰਸਾਤਾਂ ਦਾ ਪਾਣੀ, ਜਿਹੜਾ ਅਸੀਂ ਕਹਿੰਦੇ ਮਾਰ ਕਰਦਾ, ਸਾਡੀਆਂ ਫਸਲਾਂ ਡੋਬ ਦਿੰਦਾ, ਸਾਡੇ ਘਰ ਢਾਹ ਦਿੰਦਾ, ਜੇ ਉਹਨੂੰ ਪਿੰਡਾਂ ਨਾਲ ਲਿੰਕ ਕਰ ਦਈਏ।
ਜੀ।
ਨੰਗਲ ਤੋਂ ਸਾਡਾ ਦਰਿਆ ਸ਼ੁਰੂ ਹੋ ਜਾਂਦਾ ਇੱਥੇ ਹੁਸੈਨੀ ਵਾਲੇ ਤੱਕ, ਫਿਰ ਇੱਥੋਂ ਹੁਸੈਨੀ ਵਾਲੇ ਤੋਂ ਇਹ ਅੱਗੇ ਪਾਕਿਸਤਾਨ 'ਚ ਐਂਟਰ ਹੋ ਜਾਂਦਾ।
ਜੀ।
ਜੇ ਨੰਗਲ ਤੋਂ ਲੈ ਕੇ ਹੁਸੈਨੀ ਵਾਲੇ ਤੱਕ ਸੌ ਥਾਵਾਂ ਤੋਂ ਅਸੀਂ ਨਹਿਰਾਂ ਸੇਮ ਨਾਲੇ ਦਰਿਆ ਤੋਂ ਕੱਢ ਲਈਏ ਤੇ ਸੌ ਸੌ ਕਿਲੋਮੀਟਰ ਦੂਰ ਤੱਕ ਆ ਜਿਹੜੇ ਪਿੰਡ ਆ, ਇਹ ਹੜ੍ਹਾਂ ਦਾ ਪਾਣੀ ਕਿਤੇ ਬੰਨ ਤੋੜਨ ਦਾ ਸਵਾਲ ਹੀ ਨਹੀਂ ਪੈਦਾ ਹੋਏਗਾ। ਇਸ ਦੌਰਾਨ ਜਿਹੜੇ ਪਿੰਡ ਆਉਣੇ ਇੱਕ ਸੌ ਕਿਲੋਮੀਟਰ 'ਚ, ਮੰਨ ਲਓ ਅਸੀਂ ਇੱਥੇ ਧਰਮਕੋਟ 'ਚ ਜਿੱਥੋਂ ਦਰਿਆ ਉੱਥੋਂ ਇੱਕ ਸੇਮ ਨਾਲਾ ਕੱਢਿਆ, ਉੱਥੋਂ ਇੱਕ ਨਹਿਰ ਕੱਢੀ ਤੇ ਅਸੀਂ ਹਿੰਮਤਪੁਰੇ ਤੱਕ ਲੈ ਗਏ, ਨਿਹਾਲ ਸਿੰਘ ਵਾਲੇ ਤੱਕ ਲੈ ਗਏ, ਇਹ ਸੌ ਕਿਲੋਮੀਟਰ ਤੋਂ ਵੀ ਘੱਟ ਬਣੇਗਾ।
ਜੀ। ਜੀ।
ਉਸ ਦੌਰਾਨ ਜਿਹੜੇ ਪਿੰਡ ਆਉਣੇ ਆ ਅਸੀਂ ਉੱਥੇ ਖੂਹ ਪਟਵਾ ਕੇ ਆ ਜਿਹੜਾ ਪਾਣੀ ਰੀਚਾਰਜ ਕਰ ਸਕਦੇ, ਜਿਹੜਾ ਹੜ੍ਹਾਂ ਦਾ, ਜਿਹੜਾ ਹੁਣ ਪਾਕਿਸਤਾਨ 'ਚ ਵੀ ਜਾ ਕੇ ਨੁਕਸਾਨ ਕਰਨਾ, ਸਾਡੇ ਇੱਥੇ ਵੀ ਨੁਕਸਾਨ ਕਰਨਾ, ਜਾਂ ਜਿਹੜਾ ਵੱਧ ਤੋਂ ਵੱਧ ਹੈਗਾ ਇਹ ਸਮੁੰਦਰ 'ਚ ਚਲਾ ਜਾਣਾ।
ਜੀ।
ਇਹ ਜੇ ਮੰਨ ਲਓ ਤਿੰਨ ਸਾਲ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਜੇ ਇੱਕ ਸੌ ਨਹਿਰਾਂ, ਇੱਕ ਸੌ ਸੇਮ ਨਾਲੇ ਇਹ ਪਾਣੀ ਨੂੰ ਸੰਭਾਲ ਲਈਏ, ਇਵੇਂ ਹੀ ਹਰਿਆਣੇ 'ਚ ਜੇ ਜਮਨਾ ਦਰਿਆ ਵਗਦਾ, ਜਮਨਾ ਦਾ ਦਰਿਆ ਦਿੱਲੀ 'ਚ ਵੀ ਮਾਰ ਕਰਦਾ, ਹਰਿਆਣੇ 'ਚ ਵੀ ਮਾਰ ਕਰਦਾ, ਊਂ ਸਾਡੇ ਪੰਜਾਬ 'ਚ ਵੀ ਪਾਣੀ ਦੀ ਥੁੜੋਂ, ਹਰਿਆਣੇ 'ਚ ਵੀ ਪਾਣੀ ਦੀ ਥੁੜੋਂ, ਦੇਸ਼ ਦੇ ਦੂਜੇ ਹਿੱਸਿਆਂ 'ਚ ਵੀ ਪਾਣੀ ਦੀ ਥੁੜੋਂ। ਇਵੇਂ ਜਿਹੜਾ ਜਮਨਾ ਦਰਿਆ ਉਹ ਇਹ ਸਾਂਭ ਲੈਣ ਪਾਣੀ, ਇਵੇਂ ਜਿਹੜਾ ਗੰਗਾ ਦਰਿਆ, ਗੰਗਾ ਦਰਿਆ ਮੰਨ ਲਓ ਇੱਥੋਂ ਉੱਤਰਾਖੰਡ 'ਚੋਂ ਸ਼ੁਰੂ ਹੋ ਕੇ ਚਾਹੇ ਉਹ ਯੂਪੀ ਆ, ਚਾਹੇ ਬਿਹਾਰ ਆ, ਕਿੱਥੋਂ ਤੱਕ ਮੰਨ ਲਓ ਉਹਨੇ ਮਾਰ ਕਰਨੀ ਆ, ਫਸਲਾਂ ਡੋਬ ਦੇਣੀਆਂ, ਬਹੁਤ ਸਾਰੇ ਉਹ ਨੁਕਸਾਨ ਕਰਦਾ। ਪਰ ਇਵੇਂ ਜਿਵੇਂ ਅਸੀਂ ਇੱਥੇ ਕਹਿੰਦੇ ਐਸ ਵੀ ਐਲ, ਉੱਥੇ ਜੀ ਵੀ ਐਲ, ਗੰਗਾ ਦਾ ਜਿਹੜੇ ਪਿੰਡਾਂ ਨਾਲ ਵਿਲੇਜ ਨਾਲ ਲਿੰਕ ਹੋ ਜੇ ਉਸ ਦਰਿਆ ਦਾ, ਤੇ ਗੰਗਾ ਦਾ ਦਰਿਆ ਵੀ ਮਾਰ ਕਰਨ ਨੂੰ ਹਟ ਜੂ।
ਜੀ।
ਸੋ ਇਸ ਕਰਕੇ ਜੇ ਇਹ ਪਾਲਿਸੀ ਇਹਦੇ ਤੇ ਬਣ ਜੇ, ਜਿਹੜੇ ਲੋਕ ਅੱਜ ਪੰਜਾਬ 'ਚ ਰੌਲਾ ਪਾਉਂਦੇ ਆ, ਇੱਥੇ ਐਸ ਵਾਈ ਐਲ ਨਾਲੋਂ ਐਸ ਵੀ ਐਲ ਦਾ ਅਸੀਂ ਰੌਲਾ ਪਾ ਲਈਏ, ਸਿਆਸਤ ਤੇ ਕਾਨੂੰਨ ਬਣਾ ਦੇਵੇ, ਇਹ ਇਹਦੇ ਤੇ ਅਸੀਂ ਪਾਲਿਸੀ ਬਣਾ ਲਈਏ, ਸਾਡੇ ਤਿੰਨਾਂ ਸਾਲਾਂ 'ਚ ਜਿਹੜਾ ਗਰਾਊਂਡ water ਉੱਪਰ ਆਉਣਾ ਸ਼ੁਰੂ ਹੋ ਜਾਏਗਾ, ਜਿਹਦੇ ਤੇ ਅਸੀਂ ਕੇਂਦਰਿਤ ਕਰਕੇ ਸਾਡੀਆਂ ਸਾਰੀਆਂ ਜਿੰਨੀਆਂ ਕੋਈ ਸਮਾਜ ਸੇਵੀ ਸੰਸਥਾਵਾਂ, ਸਾਡੀ ਪੋਲੀਟਿਕਸ ਆ, ਇਹਦੇ ਤੇ ਕੇਂਦਰਿਤ ਹੋ ਜੇ, ਨਾ ਕਿਸੇ ਨੂੰ ਉਹ ਵੋਟਾਂ ਮੰਗਣ ਦੀ ਇਹਦੇ ਤੇ ਲੋੜ ਆ, ਨਾ ਜਿਹੜੇ ਅਸੀਂ ਕਹਿੰਦੇ ਆ ਕਿ ਸਾਨੂੰ ਬੋਰ ਡੂੰਘੇ ਕਰਾ ਕੇ ਜਿਹੜਾ ਪੰਜਾਬ ਦੇ ਲੋਕਾਂ ਦਾ ਅਰਬਾਂ ਰੁਪਈਆ ਖਰਚ ਹੁੰਦਾ, ਉਹ ਖਰਚ ਵੀ ਘਟਣਾ ਸ਼ੁਰੂ ਹੋ ਜਾਏਗਾ।
ਜੀ।
ਨਾਲ ਦੀ ਨਾਲ ਜਿਹੜੇ ਅਸੀਂ ਕਹਿੰਦੇ ਮੁਆਵਜ਼ਾ ਦਿਓ ਵੀ ਇੰਨੀ ਫਸਲ ਤਬਾਹ ਹੋ ਗਈ, ਸਾਨੂੰ ਮੁਆਵਜ਼ੇ ਤੇ ਵੀ ਪੈਸੇ ਨਹੀਂ ਖਰਚਣੇ ਪੈਣਗੇ।
ਕੀ ਤੁਸੀਂ ਇੱਦਾਂ ਦਾ ਕੋਈ ਪ੍ਰਪੋਜ਼ਲ ਕੋਈ ਸਰਕਾਰ ਨੂੰ ਜਾਂ ਡੀ ਸੀ ਸਾਹਿਬ ਨੂੰ ਜਾਂ ਜਲ ਵਿਭਾਗ ਦੇ ਕਿਸੇ ਨੁਮਾਇੰਦੇ ਨੂੰ ਦੇ ਚੁੱਕੇ?
ਲਗਭਗ ਅਸੀਂ ਜਦੋਂ satluj ਦਰਿਆ ਦੀ ਯਾਤਰਾ ਕੀਤੀ ਹੈ, ਉਸ ਦੌਰਾਨ ਕਈ ਸਾਨੂੰ ਜਿਨ੍ਹਾਂ ਦੇ ਲਿੰਕ ਇਸ ਗੌਰਮੈਂਟ ਦੇ ਵਿੱਚ ਹੈਗੇ ਅੱਜ ਜਿਹੜੇ ਪੰਜਾਬ ਤੇ ਰਾਜ ਕਰ ਰਹੇ ਆ। ਅਸੀਂ ਉਹਨਾਂ ਨਾਲ ਗੱਲ ਕੀਤੀ ਜਦੋਂ ਅਸੀਂ ਯਾਤਰਾ ਕਰ ਰਹੇ ਸੀ, ਤੇ ਲਗਭਗ ਚਾਰ ਪੰਜ ਥਾਵਾਂ ਦੇ ਜਿਹੜੇ ਕੋਈ ਐਮ ਐਲ ਏ ਆ, ਉਹਨਾਂ ਦੇ ਨੇੜਲੇ ਰਿਸ਼ਤੇਦਾਰ ਆ ਜਾਂ ਹੋਰ ਸੀਗੇ, ਉਹਨਾਂ ਨਾਲ ਗੱਲਬਾਤ ਹੋਈ, ਜਾਂ ਜਿਹੜੇ ਉਹਨਾਂ ਦੇ ਜਾਣਕਾਰ ਸੀਗੇ, ਉਹਨਾਂ ਨੂੰ ਅਸੀਂ ਕਿਹਾ ਵੀ ਇੱਦਾਂ ਕਰਕੇ ਪੰਜਾਬ ਦੇ ਪਾਣੀ ਨੂੰ ਸੰਭਾਲਣ ਲਈ ਇੱਕ ਆਹ ਮਾਡਲ ਆ, ਗੌਰਮੈਂਟ ਨੂੰ ਅਪਣਾਉਣਾ ਚਾਹੀਦਾ।
ਜੀ ਜੀ
ਪਰ ਗੌਰਮੈਂਟ ਅਸਲ 'ਚ ਜਿਹਨੂੰ ਲੱਗਦਾ ਹੈ ਉਹਦੇ ਲਈ ਇਹ ਬਿਜ਼ਨਸ ਆ, ਜੇ ਕਿਤੇ ਪਾਣੀ ਦੀ ਥੁੜੋਂ ਵੀ ਆ, ਜਿਹਦੇ ਲਈ ਇਹ ਸਿਆਸਤ, ਜਿਹਨੂੰ ਪਾਣੀ ਦੀ ਥੁੜੋਂ ਦੇ ਵਿੱਚੋਂ ਕੋਈ ਐਮ ਐਲ ਏ ਬਣਦਾ, ਪਾਣੀ ਦੀ ਥੁੜੋਂ 'ਚ ਕੋਈ ਸਰਕਾਰ ਬਣਾਉਂਦਾ, ਸ਼ਾਇਦ ਉਹ ਉਹਦੇ ਲਈ ਉਹ ਕੋਈ ਸਮੱਸਿਆ ਦਾ ਹੱਲ ਕਰਨਾ ਉਹਦਾ ਉਹਦੀ ਪੋਲੀਟਿਕਸ ਦਾ ਹਿੱਸਾ ਨਹੀਂ।
ਜੀ ਜੀ
ਇਹ ਪੰਜਾਬ ਦੇ ਲੋਕ ਹੀ ਇਹ 'ਤੇ ਪ੍ਰੈਸ਼ਰ ਬਣਾਉਣ 'ਤੇ ਹੋ ਸਕਦਾ।
ਇਹ ਇਹ ਜਿੱਦਾਂ ਹੁਣ ਪਾਲਿਸੀ ਦਿੱਲੀ ਦੇ ਵਿੱਚ ਚੱਲ ਰਹੀ ਹੈ ਕਿ ਪਾਣੀ ਦੀ ਜਿਹੜੀ ਕਮੀ ਆ ਰਹੀ ਹੈ, ਸਰਕਾਰ ਉਹਨਾਂ ਨੂੰ ਪਾਣੀ ਪ੍ਰੋਵਾਈਡ ਕਰਕੇ ਸਿੰਪਥੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ।
ਮੰਨ ਲਓ ਹਰ ਹਰ ਥਾਂ ਹੀ ਜਿਹੜੀ ਕੋਈ ਪਾਣੀ ਦੀ, ਆਪਾਂ ਫੇਰ ਕਵਾਂਗੇ ਕਿ ਥੋੜ੍ਹਾਂ 'ਤੇ ਸਿਆਸਤ ਹੁੰਦੀ ਹੈ। ਕਿਸੇ ਨੂੰ ਅੱਜ ਮੰਨ ਲਓ ਜੇ ਦਿੱਲੀ ਦੇ ਵਿੱਚ ਉਹ ਧਰਨਾ ਲਾਈ ਬੈਠੇ ਆ, ਉਹ ਇਸ 'ਤੇ ਧਰਨਾ ਲਾਈ ਬੈਠੇ ਆ ਨਾ ਕਿ ਪਾਣੀ ਮਿਲ ਨਹੀਂ ਰਿਹਾ। ਗੰਗਾ ਜਿਹੜਾ ਜਮਨਾ ਦਰਿਆ, ਜਦੋਂ ਆ ਬਰਸਾਤਾਂ ਆਉਣੀਆਂ, ਜਿਹੜਾ ਪਾਣੀ ਵਗਦਾ, ਦਿੱਲੀ ਦੀ ਗੌਰਮੈਂਟ ਨੇ ਉਹ ਪਾਣੀ ਨੂੰ ਸੰਭਾਲਣ ਲਈ ਕੀ ਕੀਤਾ, ਹਰਿਆਣੇ ਦੀ ਗੌਰਮੈਂਟ ਨੇ ਉਹ ਜਮਨਾ ਦੇ ਪਾਣੀ ਨੂੰ ਸੰਭਾਲਣ ਲਈ ਕੀ ਕੀਤਾ?
ਜੀ ਜੀ ਜੀ
ਜਦੋਂ ਪਾਣੀ ਸਾਡੇ ਕੋਲੇ ਮੀਂਹਾਂ ਦਾ, ਬਰਸਾਤਾਂ ਦਾ, ਕੁਦਰਤ ਸਾਡੇ ਕੋਲੇ ਇੰਨਾ ਪਾਣੀ ਦਿੰਦੀ ਆ, ਅਸੀਂ ਉਹਦਾ ਸੰਭਾਲਦੇ ਨਹੀਂ।
ਜੀ
ਜਦੋਂ ਪਾਣੀ ਸਾਡੇ ਕੋਲੇ ਨਹੀਂ ਹੁੰਦਾ, ਉਹ 'ਤੇ ਸਿਆਸਤ ਕਰਦੇ। ਐਸ ਵਾਈ ਐਲ ਆ, ਠੀਕ ਆ, ਉਹ ਸਿਆਸੀ ਰੋਟੀਆਂ ਜਿਹਨੇ ਸੇਕਣੀਆਂ ਉਹ ਸੇਕੀ ਜਾਣ, ਪਰ ਜਿਹੜੇ ਪਾਣੀਆਂ ਪ੍ਰਤੀ ਸੁਹਿਰਦ ਲੋਕ ਆ, ਜਿਹੜੇ ਕਹਿੰਦੇ ਕਿ ਸਾਡੇ ਗਰਾਊਂਡ water ਆ ਇਹ ਉੱਚਾ ਆਵੇ, ਉਹਨਾਂ ਨੂੰ ਇਹ ਮੰਗ ਕਰਨੀ ਪਏਗੀ ਕਿ ਜਿਹੜਾ ਸਾਡਾ satluj ਦਰਿਆ, ਇਹਦੇ ਚੋਂ ਐਸ ਵਾਈ ਐਲ ਨਹੀਂ, ਇਹਦੇ ਚੋਂ ਸੌ ਐਸ ਵੀ ਐਲ ਨਿਕਲਣੀਆਂ ਚਾਹੀਦੀਆਂ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਦਿੱਤਾ। ਇਹ ਸਨ ਸੁਖਜਿੰਦਰ ਮਹੇਸ਼ਰੀ ਜੀ, ਆਲ ਇੰਡੀਆ ਯੂਥ ਫੈਡਰੇਸ਼ਨ ਦੇ ਨੈਸ਼ਨਲ ਪ੍ਰੈਜ਼ੀਡੈਂਟ, ਪਾਣੀਆਂ ਦੇ ਮੁੱਦਿਆਂ ਤੇ ਗੱਲ ਕਰ ਰਹੇ ਸੀਗੇ। ਅਸੀਂ ਪਿੰਡ ਮਹੇਸ਼ਰੀ ਦੇ ਵਿੱਚ ਸੁਖਜਿੰਦਰ ਸਿੰਘ ਮਹੇਸ਼ਰੀ ਜੀ ਦੇ ਨਾਲ ਪਾਣੀ ਦੇ ਮੁੱਦਿਆਂ ਤੇ ਗੱਲ ਕਰਨ ਲਈ ਆਏ ਸੀ। ਇਹਨਾਂ ਨੇ ਇੱਕ ਮਾਡਲ ਤਿਆਰ ਕੀਤਾ ਹੋਇਆ ਆਪਣੇ ਘਰ ਦੇ ਵਿੱਚ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤੁਸੀਂ ਉਹਨਾਂ ਦੇ ਫੋਕਸ ਮਾਰ ਕੇ ਉਹਨੂੰ ਦਿਖਾਇਆ ਜਾਵੇ ਤੇ ਨਾਲ ਦੀ ਨਾਲ ਅਸੀਂ ਗੱਲਬਾਤ ਕਰਾਂਗੇ। ਸੁਖਜਿੰਦਰ ਜੀ, ਕੀ ਮਾਡਲ ਹੈ, ਇਹਨੂੰ ਕਿਸ ਤਰੀਕੇ ਨਾਲ ਤੁਸੀਂ ਤਿਆਰ ਕੀਤਾ, ਥੋੜ੍ਹੀ ਜਿਹੀ ਸਮਝਾਉਣ ਦੀ ਕੋਸ਼ਿਸ਼ ਕਰੋਗੇ?
ਇਹ ਜਿਹੜਾ ਇੱਕ ਪਾਣੀ ਸੰਭਾਲਣ ਦਾ, ਮੀਂਹ ਦਾ ਪਾਣੀ ਖਾਸ ਕਰਕੇ ਸੰਭਾਲਣ ਦੇ ਲਈ ਇਹ ਪ੍ਰੋਜੈਕਟ ਬਣਾਇਆ, ਉਹ ਇਸੇ ਤੋਂ ਬਣਾਇਆ ਕਿ ਅੱਜ ਨਾ ਪਾਣੀਆਂ ਤੇ ਬੜੀ ਚਰਚਾ ਹੁੰਦੀ ਹੈ ਕਿ ਪਾਣੀ ਆਪਣੇ ਡੂੰਘੇ ਜਾ ਰਹੇ ਆ, ਪਾਣੀ ਖਤਮ ਹੋ ਰਹੇ ਆ।
ਜੀ ਜੀ
ਲਗਭਗ ਜਿਹੜੇ ਕੋਈ ਸੰਸਥਾਵਾਂ ਆ ਜਾਂ ਦੂਜੇ ਲੋਕ ਆ, ਇਹ ਤੇ ਚਰਚਾ ਕਰਦੇ ਆ ਨਹੀਂ ਆਪਣੇ ਪਾਣੀ ਦਾ ਪੱਧਰ ਆ ਬਹੁਤ ਹੇਠਾਂ ਚਲਾ ਗਿਆ।
ਜੀ
ਉਹਦੇ ਲਈ ਅਸੀਂ ਇਹ ਨਾ ਇੱਕ ਮਾਡਲ ਬਣਾਇਆ, ਘਰ ਦੇ ਵਿੱਚ ਇੱਕ ਸਾਲ ਦੇ ਵਿੱਚ ਜਿੰਨਾ ਪਾਣੀ ਵਰਤਦੇ ਆ ਅਸੀਂ, ਲਗਭਗ ਇੱਕ ਸਾਲ ਦੇ ਵਿੱਚ ਪੌਣੇ ਦੋ ਲੱਖ ਲੀਟਰ ਘਰੇ ਮੰਨ ਲਓ ਆ ਬੂਟਿਆਂ ਤੋਂ ਲੈ ਕੇ ਜਾਂ ਖਾਣ ਪੀਣ ਦਾ, ਨਹਾਉਣ ਦਾ, ਉਹਦੇ ਲਈ ਵਰਤੋਂ ਕਰਦੇ ਆ ਪੌਣੇ ਦੋ ਲੱਖ ਦੇ ਲਗਭਗ ਲੀਟਰ।
ਜੀ ਯੂਜ਼ ਹੋ ਜਾਂਦਾ। ਜੀ ਜੀ ਜੀ
ਇਹ ਜਿਹੜਾ ਪ੍ਰੋਜੈਕਟ ਬਣਾਇਆ, ਇਹ ਬਾਈ ਤੋਂ ਲੈ ਕੇ ਪੱਚੀ ਫੁੱਟ ਡੂੰਘਾ ਟੋਆ, ਫਿਰ ਉਹ ਰੋੜਿਆਂ ਨਾਲ ਭਰਿਆ ਹੋਇਆ।
ਜੀ।
ਇਹਦੇ 'ਚ ਸਿਰਫ ਮੀਂਹ ਦਾ ਪਾਣੀ ਜਾਂਦਾ ਜਦੋਂ ਬਰਸਾਤਾਂ ਪੈਣੀਆਂ।
ਠੀਕ ਹੈ
ਤੇ ਅਸੀਂ ਅੰਦਾਜ਼ਾ ਲਾਇਆ ਸਾਡੇ ਘਰ ਦਾ ਜਿੰਨਾ ਇਹ ਰਕਬਾ, ਉਹ ਜਿੰਨੀ ਮੰਨ ਲਓ ਐਵਰੇਜ ਮੰਨ ਲਓ ਜੇ ਪੰਜ ਸੌ ਮਿਲੀਮੀਟਰ ਬਾਰਿਸ਼ ਹੁੰਦੀ ਹੈ ਤੇ ਇਹਦੇ 'ਚ ਛੇ ਤੋਂ ਲੈ ਕੇ ਸੱਤ ਲੱਖ ਜਿਹੜਾ ਲੀਟਰ ਆ ਇਹਦੇ 'ਚ ਪਾਣੀ ਚਲਾ ਜਾਂਦਾ।
ਜੀ। ਜੀ,
ਜਿੰਨਾ ਅਸੀਂ ਵਰਤਦੇ ਹਾਂ ਉਦੋਂ ਲਗਭਗ ਤਿੰਨ ਗੁਣਾ ਪਾਣੀ ਹੈ ਉਹ ਧਰਤੀ 'ਚੋਂ ਜਿੰਨਾ ਕੱਢਦੇ ਉਹਨੂੰ ਉਹਨੂੰ ਵਾਪਸ ਮੋੜ ਦਿੰਦੇ ਆ।
ਉਹਨੂੰ ਵਾਪਸ ਦੇ ਦੇ
ਇਹ ਇਸ ਕਰਕੇ ਇਹਦਾ ਇੱਕ ਮੰਨ ਲਓ ਇੱਕ ਘਰ ਦਾ ਪ੍ਰੋਜੈਕਟ ਆ, ਇਹ ਇੱਕ ਮਾਡਲ ਆ ਉਹ ਦੱਸਣ ਦੇ ਲਈ ਜਿਹੜੇ ਕੋਈ ਲੋਕ ਅੱਜ ਕਹਿ ਜਾਂਦੇ ਆ ਵੀ ਅਸੀਂ ਧਰਤੀ 'ਚੋਂ ਇੰਨਾ ਪਾਣੀ ਕੱਢ ਰਹੇ ਹਾਂ, ਪਾਣੀ ਇੰਨਾ ਖਤਮ ਹੋ ਰਿਹਾ।
ਜੀ। ਜੀ।
ਖਾਸ ਕਰਕੇ ਅਸੀਂ ਇਹ ਕਹਿੰਦੇ ਵੀ ਇਹ ਘਰਾਂ ਤੱਕ ਨਹੀਂ ਸੀਮਤ ਰਹਿਣਾ ਚਾਹੀਦਾ।
ਜੀ।
ਇੱਕ ਤਾਂ ਇਹ ਆ ਵੀ ਹਰੇਕ ਦੇ ਘਰੇ ਜਿਹੜਾ ਕੋਈ ਅੱਜ ਪਾਣੀ ਬਾਰੇ ਫਿਕਰ ਤਾਂ ਕਰਦਾ, ਕੋਈ ਫੇਸਬੁੱਕ ਤੇ ਪੋਸਟ ਪਾਤੀ ਵੀ ਪਾਣੀ ਇੰਨੇ ਡੂੰਘੇ ਹੋ ਗਏ, ਸਾਡੇ ਪੰਜਾਬ ਦੇ ਜਿਹੜੇ ਬਲਾਕ ਆ ਉਹ ਡਾਰਕ ਜ਼ੋਨ 'ਚ ਚਲੇ ਗਏ, ਧਰਤੀ ਦਾ ਪਾਣੀ ਖਤਮ ਹੋ ਜਾਊ।
ਬਿਲਕੁਲ।
ਇਕੱਲੇ ਫੇਸਬੁੱਕ ਤੇ ਪੋਸਟਾਂ ਪਾਉਣ ਦਾ ਮਤਲਬ ਨਹੀਂ। ਜਾਂ ਅਸੀਂ ਕਹੀਏ ਕੋਈ ਬੁੱਢੇ ਦਰਿਆ ਤੇ ਚਲੇ ਗਏ, ਨਹਿਰਾਂ ਤੇ ਜਾ ਕੇ ਲਾਈਵ ਹੋ ਗਏ ਵੀ ਆਹ ਦੇਖੋ ਜੀ ਨਹਿਰੀਆਂ ਸੁੱਕੀਆਂ ਪਈਆਂ, ਸੇਮ ਨਾਲੇ ਸੁੱਕੇ ਪਏ ਆ।
ਜੀ।
ਘੱਟੋ ਘੱਟ ਇਹ ਸ਼ੁਰੂਆਤ ਕਰੋ ਕਿ ਆਪਦੇ ਘਰ ਦੇ ਵਿੱਚ ਇਹ ਜਿੰਨਾ ਤੁਹਾਡੇ ਘਰ 'ਚ ਬਰਸਾਤ ਦਾ ਪਾਣੀ ਆਉਂਦਾ ਉਹਨੂੰ ਸਾਰੇ ਦਾ ਸਾਰਾ ਧਰਤੀ 'ਚ ਭੇਜੋ। ਫਿਰ ਇਹ ਜਿਹੜੀਆਂ ਕੋਈ ਸਾਂਝੀਆਂ ਥਾਵਾਂ, ਜਿਵੇਂ ਸਾਡੇ ਸਕੂਲ ਆ, ਮੰਨ ਲਓ ਗੁਰਦੁਆਰੇ ਆ, ਉਹਨਾਂ ਦੇ ਵਿੱਚ ਇਹ ਬਣਾ ਕੇ ਪ੍ਰੋਜੈਕਟ ਇਦਾਂ ਦੇ ਪਾਣੀ ਸੰਭਾਲੇ ਜਾਣੇ ਚਾਹੀਦੇ ਆ।
ਜੀ। ਗਰਾਊਂਡ
ਸਾਡੇ ਪੰਜਾਬ ਦੇ ਵਿੱਚ ਕਿੰਨੇ ਸੇਮ ਨਾਲੇ ਆ, ਸੇਮ ਨਾਲਿਆਂ ਦੇ ਵਿੱਚ ਵੱਡੀ ਪੱਧਰ ਤੇ ਪਾਣੀ ਸੰਭਾਲਿਆ ਜਾ ਸਕਦਾ।
ਸੰਭਾਲਿਆ ਜਾ ਸਕਦਾ।
ਇਵੇਂ ਮੰਨ ਲਓ ਦਰਿਆਵਾਂ ਤੋਂ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਸਾਂਝੀਆਂ ਥਾਵਾਂ ਹੁੰਦੀਆਂ, ਹੋਰ ਥਾਵਾਂ ਹੁੰਦੀਆਂ, ਉੱਥੇ ਇਹ ਪਾਣੀ ਜਿਹੜਾ ਸੰਭਾਲਿਆ ਜਾ ਸਕਦਾ।
ਇਹ ਕਿੰਨੇ ਫੁੱਟ ਡੂੰਘਾ ਤੁਸੀਂ ਪੱਟਿਆ ਹੋਇਆ ਸੀ?
ਇਹ ਲਗਭਗ ਬਾਈ ਫੁੱਟ ਦੇ ਕਰੀਬ ਹੈ ਇਹ ਡੂੰਘਾ, ਰੇਤਾ ਤੱਕ ਇਹ ਹੈਗਾ।
ਜੀ। ਜੀ।
ਉਹ ਉਹਦੇ 'ਚ ਫਿਰ ਵਿੱਚ ਰੋੜੇ ਸੱਟ ਗਏ ਆ ਤੇ ਜਿੰਨਾ ਪਾਣੀ ਇਹ ਸਿਰਫ ਇਕੱਲਾ ਬਰਸਾਤਾਂ ਦਾ ਪਾਣੀ ਜਾਂਦਾ, ਹੋਰ ਜਿਹੜਾ ਕੋਈ ਘਰੋਂ ਵਰਤੋਂ ਦਾ ਪਾਣੀ ਆ ਉਹ ਨਹੀਂ ਇਹਦੇ ਵਿੱਚ ਜਾਂਦਾ।
ਬਰਸਾਤਾਂ ਦਾ ਪਾਣੀ ਹੈ, ਠੀਕ। ਆਮ ਜਿਵੇਂ ਪਿੰਡਾਂ ਦੇ ਵਿੱਚ ਘਰ ਹੈਗੇ ਆ, ਜਗ੍ਹਾ ਹੁੰਦੀ ਹੈ, ਕਿੰਨੀ ਕੁ ਜਗ੍ਹਾ ਇਹ ਘੇਰਦਾ ਹੈਗਾ ਕਿ ਜੇ ਆਮ ਘਰਾਂ ਦੇ ਵਿੱਚ ਇਹਨੂੰ ਸਾਰੇ ਜਾਣੇ ਆਪਣਾ ਅਪਣਾ ਲੈਣ ਇਸ ਤਰੀਕੇ ਨੂੰ?
ਇਹ ਜਗ੍ਹਾ ਬਿਲਕੁਲ ਨਹੀਂ ਘੇਰਦਾ। ਅਸੀਂ ਤਾਂ ਆਹ ਮੰਨ ਲਓ ਇੱਕ ਫੁੱਟ ਉੱਪਰ ਉੱਪਰ ਪੱਥਰ ਇਹ ਰੱਖਤਾ, ਪਰ ਇਹ ਵੀ ਲੋੜ ਨਹੀਂ। ਇਹ ਜਿਹੜਾ ਕੋਈ ਗਰਾਊਂਡ ਦਾ ਲੈਵਲ ਆ ਉਸੇ ਤੇ ਇਹ ਕੀਤਾ ਜਾ ਸਕਦਾ, ਜਗ੍ਹਾ ਕੋਈ ਨਹੀਂ ਘੇਰੇਗਾ।
ਜੀ।
ਇਹ ਸਾਰੀ ਦੀ ਸਾਰੀ ਜਗ੍ਹਾ ਵਰਤੋਂ ਜਾ ਸਕਦੀ ਹੈ। ਮੰਨ ਲਓ ਕਿਸੇ ਦਾ ਚਾਰ ਮਰਲੇ 'ਚ ਘਰ ਆ, ਇਹ ਉੱਥੇ ਵੀ ਬਣ ਸਕਦਾ, ਦੋ ਮਰਲੇ ਦੇ ਘਰ 'ਚ ਵੀ ਇਹ ਬਣ ਸਕਦਾ।
ਜੀ।
ਥੋੜ੍ਹੀ ਤੋਂ ਥੋੜ੍ਹੀ ਜਗ੍ਹਾ, ਜਿੰਨੀ ਵੀ ਕਿਸੇ ਦੀ ਜਗ੍ਹਾ ਹੈਗੀ ਆ, ਇਹਦੀ ਕੋਈ ਇਹ ਦਿੱਕਤ ਨਹੀਂ, ਨਾ ਇਹਦਾ ਕੋਈ ਇਹ ਖਤਰਾ ਕੋਲੇ ਦੀ ਕੋਈ ਸਾਧਨ ਲੰਘਣੇ ਆ ਉਸ ਕਰਕੇ ਉਹ ਖਤਰਾ ਹੋ ਜੂ, ਜਦੋਂ ਵਿੱਚ ਰੋੜਿਆਂ ਨਾਲ ਭਰ ਦੇਣਾ ਉਹਦੀ ਉਹਦੀ ਕੋਈ ਉਹ ਸਮੱਸਿਆ ਨਹੀਂ।
ਜਾਂ ਕੋਈ ਬੱਚਾ ਡਿੱਗਣ ਦਾ ਵੀ ਕੋਈ ਖਤਰਾ ਨਹੀਂ। ਮੈਂ ਪੰਜਾਬ ਦੇ ਲੋਕਾਂ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂੰਗਾ ਕਿ ਜਿਸ ਤਰ੍ਹਾਂ ਸੁਖਜਿੰਦਰ ਜੀ ਨੇ ਆਪਣੇ ਘਰੇ ਪਾਣੀ ਨੂੰ ਸੰਭਾਲਣ ਦੇ ਲਈ ਇਹ ਪ੍ਰੋਜੈਕਟ, ਇਹ ਕੋਈ ਖਾਸ ਮਹਿੰਗਾ ਵੀ ਨਹੀਂ ਹੈਗਾ ਗਾ, ਮਤਲਬ ਆਪਣੇ ਘਰ ਦੇ ਵਿੱਚ ਕੋਈ ਜ਼ਿਆਦਾ ਜਗ੍ਹਾ ਵੀ ਨਹੀਂ ਘੇਰਦਾ। ਮੇਰੇ ਹਿਸਾਬ ਨਾਲ ਪੰਜ ਫੁੱਟ ਪੰਜ ਦਾ ਹੈਗਾ, ਪੰਜ ਬਾਏ ਪੰਜ ਦਾ, ਚਾਰ ਬਾਏ ਚਾਰ ਦਾ ਹੈਗਾ।
ਚਾਰ ਚਾਰ।
ਇਹਦੇ ਵਿੱਚ ਤਿੰਨ ਗੁਣਾ ਪਾਣੀ ਇਹ ਜਿਹੜਾ ਯੂਜ਼ ਕਰ ਰਹੇ, ਉਦੋਂ ਤਿੰਨ ਗੁਣਾ ਪਾਣੀ ਇਹਦੇ ਵਿੱਚ ਰੀਚਾਰਜ ਕਰਨ ਲਈ ਸੇਵ ਕਰ ਰਹੇ ਆ। ਤੁਸੀਂ ਦੇਖ ਰਹੇ ਹੋ the growing Punjab T V. ਧੰਨਵਾਦ।